ਨਹੀਂ ਪਤਾ, ਮੇਰੀ ਛੋਟੀ ਸਿਸਟਰ ਨੂੰ ਪਤਾ। ਮੈਂ
ਨਹੀਂ, ਤੁਹਾਡੇ ਕੀ ਲੱਗਦੇ ਨੇ?
ਮੇਰੇ ਪਾਪਾ ਨੇ।
ਕੀ ਗੱਲ ਹੋਈ, ਤੁਹਾਡੇ ਪਾਪਾ ਨੂੰ ਕੀ ਦੱਸਿਆ ਗਿਆ?
ਮੈਨੂੰ ਪਤਾ ਹੀ ਨਹੀਂ, ਮੈਨੂੰ ਸਿਰਫ ਡੈਥ ਹੋਈ ਹੈ, ਮੈਨੂੰ ਇੰਨਾ ਪਤਾ ਲੱਗਾ ਕਿ ਗੋਲੀ ਮਾਰ ਗਿਆ।
ਪਤਾ ਲੱਗ ਗਿਆ ਡੈਥ ਹੋ ਗਈ ਹੈ। ਪੁਲਿਸ ਤੇ ਕਹਿ ਰਹੀ ਕਿ ਨਾ ਹਾਲੇ ਤੱਕ ਇਲਾਜ ਚੱਲ ਰਿਹਾ।
ਮੈਂ ਸ਼ਿਵਰਾਜ।
ਕਿੱਥੋਂ ਦੇ ਰਹਿਣ ਵਾਲੇ ਹੋ?
ਅੰਦਰ ਚੌਕੀਦਾਰੀ ਕਰਦਾ ਸਕੂਲ 'ਚ।
ਹਾਂਜੀ।
ਅੰਦਰ ਹੀ ਰਹੀਦਾ ਸਕੂਲ ਦੇ ਅੰਦਰ।
ਤੇ ਕਿਹੜੀ ਜਗ੍ਹਾ ਤੇ ਵਾਰਦਾਤ ਹੋਈ ਹੈ?
ਐਸੇ ਹੋਈ ਹਿਮਾਲੇ ਸਕੂਲ ਦੇ ਬਾਹਰ ਹੋਈ, ਹਿਮਾਲੇ ਚੌਂਕ ਤੇ।
ਤੇ ਕਾਹਦੀ ਰੇਹੜੀ ਲਗਾਉਂਦਾ ਨੌਜਵਾਨ?
ਇਹ ਆਂਡੇ ਦੀ ਰੇਹੜੀ ਲਾਉਂਦਾ ਹੈ।
ਤਾਂ ਹੋਇਆ ਕੀ ਇਹਦੇ ਨਾਲ?
ਹੋਇਆ ਕੁਛ ਨਹੀਂ, ਸ਼ਾਮੀ ਨੇ ਰੇਹੜੀ ਲਾਈ ਬਸ, ਤੇ ਬਾਹਰੋਂ ਆਏ ਸੀ ਮੋਟਰਸਾਈਕਲ ਤੇ ਤਿੰਨ ਮੁੰਡੇ ਤੇ ਫਾਇਰਿੰਗ ਕੀਤੀ ਬਸ, ਦੋ ਤਿੰਨ ਫਾਇਰਿੰਗ ਕੀਤੀ ਤੇ ਚੱਲ ਭੱਜ ਗਏ।
ਤਾਂ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਤਿੰਨ ਸੁਣਨ ਚ ਆਇਆ ਕਿ ਤਿੰਨ ਵੱਜੀਆਂ।
ਤੇ ਕੀ ਨਾਂ ਸੀ ਇਹਦਾ?
ਜਸਪਾਲ ਸਿੰਘ।
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਭੱਦਰਕਾਲੀ।
ਪਹਿਲਾਂ ਕੋਲ ਦਾ ਹੀ ਰਹਿਣ ਵਾਲਾ ਸੀ?
ਹਾਂਜੀ, ਕੋਲ ਤੇ।
ਤਾਂ ਪਤਾ ਲੱਗਾ ਕੌਣ ਨੌਜਵਾਨ ਨੇ?
ਨਹੀਂ, ਉਹਦਾ ਨਹੀਂ ਹਲੇ ਪਤਾ ਲੱਗਾ, ਇਨਕੁਆਰੀ ਚੱਲਣ ਦੀ ਹੈ।
ਤੇ ਕੀ ਮੰਗ ਆ ਤੁਹਾਡੀ, ਕਿਉਂਕਿ ਇਸ ਤਰ੍ਹਾਂ ਗੋਲੀਆਂ ਚਲਾ ਕੇ ਜਿਹੜੇ ਫਰਾਰ ਹੋ ਗਏ ਨੇ?
ਨਹੀਂ, ਮੰਗ ਤਾਂ ਇਹੀ ਆ ਕਿ ਹੁਣ ਆਮ ਬੰਦਾ ਰੇਹੜੀ ਉਹਨੇ ਲਾਈ ਵਿਚਾਰੇ ਨੇ, ਫਾਇਰਿੰਗ ਕਰਕੇ ਚੱਲ ਗਏ। ਇਹੀ ਮੰਗ ਹੈ ਕਿ ਕਾਰਵਾਈ ਕੀਤੀ ਜਾਵੇ, ਜਦ ਤੋਂ ਜਦ ਫੜਿਆ ਜਾਵੇ ਜਿਹਨੇ ਵੀ ਫਾਇਰਿੰਗ ਕੀਤੀ ਹੈ, ਕਿਉਂ ਕੀਤੀ ਹੈ। ਬੰਦਾ ਬਹੁਤ ਵਧੀਆ ਸੀ ਕਿ ਇਹਨਾਂ ਲੜਾਈ ਝਗੜਾ ਹੈਗਾ ਨਹੀਂ ਸੀ। 30-35 ਸਾਲ ਹੋ ਗਏ ਰੇਹੜੀ ਲਾਉਂਦੇ ਨੂੰ ਉੱਥੇ ਸਕੂਲ ਦੇ ਬਾਹਰ, ਅੱਜ ਤੱਕ ਕਦੇ ਇਹ ਹੋਇਆ ਨਹੀਂ।
ਫੈਮਿਲੀ ਦੇ ਕੌਣ ਕੌਣ ਆ ਉਹਦੀ?
ਇਹਨਾਂ ਦੀ ਫੈਮਿਲੀ 'ਚ ਦੋ ਬੇਟੀਆਂ ਨੇ, ਇੱਕ ਬੇਟਾ ਨੇ।
ਤਾਂ ਉਹਨਾਂ ਨੂੰ ਪਤਾ ਲੱਗ ਗਿਆ?
ਹਾਂਜੀ, ਉਹ ਗਏ ਹੁਣ ਸਿਵਲ ਹਸਪਤਾਲ ਗਏ ਨੇ, ਵੇਖੋ।
ਸਾਨੂੰ ਕਹਿੰਦਾ ਮੈਂ ਜੀ ਔਜਲੇ ਦਾ, ਮੈਂ ਔਜਲੇ ਦਾ ਪੀਏ ਆ, ਠੀਕ ਹੈ। ਕਹਿੰਦਾ ਜੀ ਮੈਂ ਸਰਕਾਰੀ ਨੌਕਰੀਆਂ ਲਵਾਨਾ। ਸਾਡੇ ਕੋਲ 2 ਲੱਖ ਦੋ ਚੈੱਕ ਲੈ ਗਿਆ, ਇੱਕ ਚੈੱਕ ਕੈਂਸਲ ਸੀ, ਠੀਕ ਹੈ ਜੀ, ਤੇ ਇੱਕ ਮੈਂ ਕੈਂਸਲ ਹੋਰ ਕਰ ਲਿਆ। ਕਹਿੰਦਾ ਨਹੀਂ ਨਹੀਂ, ਤੁਸੀਂ ਪੈਸੇ ਦੇਣ ਤੋਂ ਕਹਿੰਦਾ ਮੁੱਕਰ ਜਾਓਗੇ। ਕਹਿੰਦਾ ਮੈਂ ਔਜਲੇ ਦਾ ਪੀਏ, ਮੈਂ ਔਜਲੇ ਕੋਲ ਵੀ ਪੇਸ਼ ਹੋਈ ਹਾਂ ਜੀ, ਪਰ ਔਜਲੇ ਨੇ ਵੀ ਮੇਰੀ ਕੋਈ ਗੱਲ ਨਹੀਂ ਸੁਣੀ, ਠੀਕ ਹੈ। ਮੈਂ ਕੋਰਟ 'ਚ ਜਾਂਦੀ ਰਹੀ ਹਾਂ, ਕੋਰਟ 'ਚ ਨਹੀਂ ਆਂਦਾ ਸੀ ਜੀ। ਕਹਿੰਦਾ ਜਿੱਥੇ ਮਰਜ਼ੀ ਜ਼ੋਰ ਲਾ ਲਓ, ਮੇਰੇ ਬਹੁਤ ਲਿੰਕ ਨੇ, ਕਹਿੰਦਾ ਤੁਸੀਂ ਕੁਛ ਨਹੀਂ ਕਰ ਸਕਦੇ। ਮੈਂ ਬਹੁਤ ਦਰਖਾਸਤਾਂ ਪਾਈਆਂ, ਕਿਸੇ ਪੁਲਿਸ ਵਾਲੇ ਨੇ ਕੋਈ ਗੱਲ ਨਹੀਂ ਸੁਣੀ ਜੀ ਮੇਰੀ, ਠੀਕ ਹੈ। ਉਹ ਉੱਥੇ ਕੋਰਟ ਪੁਲਿਸ ਵਾਲੇ ਕੋਲ ਜਾ ਕੇ ਕਹਿੰਦਾ ਸੀ ਮੇਰਾ ਕੋਰਟ 'ਚ ਕੇਸ ਲੱਗਾ। ਮੈਂ ਡੀਐਸਪੀ ਦੇ ਵੀ ਪੇਸ਼ ਹੋਈ ਦੋ ਵਾਰੀ, ਐ ਮੇਰੀ ਕਿਸੇ ਨੇ ਕੋਈ ਸੁਣੀ ਨਹੀਂ ਜੀ ਉਸ ਟਾਈਮ ਤੇ, ਸਿੱਧੀ ਜੀ ਗੱਲ ਕਵਾਂ। ਐ ਅੱਜ ਭਾਵੇਂ ਸਾਰੇ ਇੱਥੇ ਕਹੀ ਜਾਂਦੇ ਵੀ ਇਦਾਂ ਉਦਾਂ, ਪਰ ਉਸ ਟਾਈਮ ਤੇ ਕਿਸੇ ਨੇ ਨੀ ਸੁਣੀ।
ਨੌਕਰੀ ਤੇ ਕਿਹਨੂੰ ਲਵਾਉਣਾ ਸੀਗਾ, ਕਿੰਨੇ ਪੈਸੇ,
ਮੈਨੂੰ ਲਵਾਣਾ ਸੀ ਨੌਕਰੀ ਦੇ, 2 ਲੱਖ ਰੁਪਈਆ ਲਿਆ, ਦੋ ਚੈੱਕ, ਇੱਕ ਕੈਂਸਲ ਇੱਕ ਬਲੈਂਕ। ਕਹਿੰਦਾ ਕੱਲ ਨੂੰ ਤੁਸੀਂ ਮੁੱਕਰ ਜਾਓ, ਮੈਂ ਕਿਹਦੇ ਕੋਲ ਪੈਸੇ ਲੈਣੇ ਆ?
ਕਿੰਨੀ ਦੇਰ ਹੋ ਗਈ ਸੀ ਪੈਸੇ ਲਿਆ ਨੂੰ?
ਇਹ ਸਰ ਇਹਨੇ ਲਏ ਸੀ 2018 ਦੀ ਗੱਲ ਜੇ।
ਤੇ ਅੱਜ ਕੀ ਹੋਇਆ?
ਮੈਡਮ, ਅੱਜ ਕੀ ਹੋਇਆ? ਅੱਜ ਕੀ ਹੋਇਆ?
ਅੱਜ ਸਰ ਇਹ ਪਾਪਾ ਦੀ ਦੁਕਾਨ ਤੋਂ ਕਿੰਨੀ ਵਾਰ ਲੰਘਿਆ, ਪਾਪਾ ਕਹਿੰਦੇ ਸੁਮਨ ਘੂਰ ਕੇ ਲੰਘਦਾ। ਮੈਂ ਕਿਹਾ ਪਾਪਾ ਕੋਈ ਨਾ, ਆਪਾਂ ਕੋਰਟ 'ਚ ਗੱਲ ਚੱਲਦੀ ਉੱਥੇ ਕਰਾਂਗੇ। ਪਰ ਸਰ ਅੱਜ ਇਹ ਬੰਦਾ ਪਤਾ ਨਹੀਂ ਸੀ ਇਹ ਹਰਕਤ ਕਰੂਗਾ। ਇਹ ਮੈਂ ਪਿੱਛੇ 30 ਤਰੀਕ ਨੂੰ ਕੋਰਟ ਜਾ ਕੇ ਆਈ ਹਾਂ, ਇਹ ਬੰਦਾ ਉਦੋਂ ਵੀ ਨਹੀਂ ਕੋਰਟ ਆਇਆ।
ਅੱਜ ਕੀ ਕੀਤਾ ਇਹਨੇ?
ਸਰ ਅੱਜ ਇਹਨੇ ਮੇਰੇ ਪਾਪਾ ਤੇ ਗੋਲੀਆਂ ਚਲਾ ਗਿਆ ਸ਼ਰੇਆਮ। ਸਰ ਕਿੱਥੇ ਗਈ ਪੁਲਿਸ?
ਕਿੰਨੇ ਬੰਦੇ ਸੀਗੇ?
ਕੀ ਲੱਗਦਾ ਪੁਲਿਸ ਦੀ ਸਾਰੀ ਨਲਾਇਕੀ ਹੈ ਜੀ ਅੱਜ ਤੁਹਾਡੇ ਪਾਪਾ ਦੀ ਡੈਥ ਹੋਈ,
ਸਰ ਮੈਂ ਪੁਲਿਸ ਨੇ ਇੰਨੀਆਂ ਦਰਖਾਸਤਾਂ ਪਾਤੀਆਂ, ਪੁਲਿਸ ਨੇ ਬਸ ਖਾ ਕੇ ਵਿਹਲੀ ਹੋ ਗਈ, ਕਿਸੇ
ਨਾ ਕਾਰਵਾਈ ਹੋਣ ਦੇ ਕਾਰਨ?
ਜੇ ਪੁਲਿਸ ਨੇ ਕਾਰਵਾਈ ਕੀਤੀ ਹੁੰਦੀ ਤਾਂ ਅੱਜ ਇਹ ਦਿਨ
ਨੇ ਨੀ ਬਾਂਹ ਫੜੀ,
ਅੱਜ ਪੁਲਿਸ ਨੇ ਕਾਰਵਾਈ ਕੀਤੀ,
ਨਹੀਂ ਦੇਖਣਾ।
ਕਿਸੇ ਨੇ ਮੇਰੀ ਬਾਂਹ ਨਹੀਂ ਫੜੀ ਉਸ ਟਾਈਮ ਤੇ।
ਅੱਜ ਪੁਲਿਸ ਨੇ ਕਾਰਵਾਈ ਕੀਤੀ ਹੁੰਦੀ ਤੇ ਪਾਪਾ ਨਹੀਂ, ਅੱਜ ਕੀਤੀ ਹੁੰਦੀ
ਅੱਜ ਤੇ ਪੁਲਿਸ ਨੇ ਕਰਨੀ ਹੈ ਜੀ।
ਜਿਹਦੇ ਵੱਲੋਂ
ਤਾਂ
ਅੱਜ ਸਰ ਮੇਰੇ ਨਾਲ ਉਹਦੇ ਘਰ ਗਏ ਆ, ਹਰਜੀਤ ਸਿੰਘ ਰਾਜਾ ਕਹਿੰਦਾ ਮੈਂ
ਚਲਾਈਆਂ ਗਈਆਂ ਗੋਲੀਆਂ ਜੀ, ਕੀ ਨਾਮ ਆ ਉਹਦਾ?
ਹੈਲੋ, ਇੱਕ ਮਿੰਟ।
ਔਜਲੇ ਦਾ ਪੀਏ ਆ, ਕਹਿੰਦਾ ਮੈਂ ਔਜਲੇ ਦਾ ਪੀਏ ਆ,
ਆ ਗੱਲ ਸੁਣ ਪਾਉ
ਸੁਮਨ ਹੁਣ ਬੇਟਾ, ਕਿੰਨੇ ਬੰਦੇ ਆਏ ਸੀ?
ਜਾਓ ਔਜਲੇ ਕੋ ਭੇਜ।
ਕਿੰਨੇ ਬੰਦੇ ਆਏ ਸੀ?
ਸਰ ਇਹ ਕੁਛ ਨਹੀਂ ਪਤਾ ਮੈਨੂੰ, ਕੁਛ ਨਹੀਂ ਪਤਾ।
ਜਾਓ ਤੇ ਗੱਲ ਕੋਈ ਸੀਸੀਟੀਵੀ ਸਾਹਮਣੇ ਆਈ ਪੁੱਤ?
ਵੇਟ ਕਰ ਲਓ, ਵੇਟ ਕਰ।
ਦੇਖੋ, ਉੱਥੇ ਜਿਹੜਾ ਸਕੂਲ ਆ ਗੇਟ ਹਕੀਮਾਂ ਦੇ ਅਗਲੇ ਪਾਸੇ, ਉੱਥੇ ਰੇਹੜੀ ਲਾਉਂਦਾ ਆ ਜਸਪਾਲ।
ਜੀ।
ਤੇ ਹੁਣੇ ਸਾਨੂੰ ਪਤਾ ਲੱਗਾ ਗੋਲੀਆਂ ਲੱਗੀਆਂ, ਜੇ ਇਲਾਜ ਚੱਲ ਰਿਹਾ। ਅਸੀਂ ਤੁਹਾਨੂੰ ਸਾਰੀ ਗੱਲ ਜਿਹੜੀ ਆ ਕਲੀਅਰ ਕਰਕੇ ਦੱਸ ਦਿੰਦੇ ਹਾਂ।
ਮੈਡਮ, ਕੀ ਦੱਸਿਆ ਲੋਕਾਂ ਨੇ, ਕੀ ਜਾਣਕਾਰੀ ਦਿੱਤੀ, ਕਿਉਂ ਝਗੜਾ ਆਇਆ?
ਤੇ ਮੈਡਮ ਆਪਣਾ ਕਿੱਥੇ ਕਿੱਥੇ?
ਕੋਈ ਨਹੀਂ, ਉਹਨਾਂ ਦੀ ਬੇਟੀ ਦੱਸ ਰਹੀ, ਉਹ ਆ ਰਿਹਾ ਇੱਥੇ ਤੇ ਫਿਰ ਆਪਾਂ ਪੂਰਾ।
ਨਹੀਂ ਨਹੀਂ ਮੈਡਮ, ਆਪਣਾ ਕਿੱਥੇ ਕਿੱਥੇ ਕਰਕੇ ਰੇਹੜੀ ਲੱਗੀ ਸੀ?
ਸਰ, ਕਿੰਨੇ ਬੰਦੇ ਸੀ ਇਹਨਾਂ ਗੋਲੀ ਚਲਾਈਆਂ?
ਕੋਈ ਪਤਾ ਨਹੀਂ ਅਜੇ, ਜਦੋਂ ਬੇਟੀ ਉਹਨਾਂ ਦੀ ਆਉਂਦੀ ਹੈ ਫਿਰ ਆਪਾਂ ਦੱਸ ਦਿੰਦੇ ਹਾਂ। ਬੇਟੀ ਉਹਨਾਂ ਨੇ ਦੱਸ ਰਹੀ ਮੈਨੂੰ
ਕਿੰਨੇ
ਮੈਡਮ, ਗੇਟ
ਫੋਨ।
ਫਾਇਰ ਰੌਂਦ ਹੋਏ ਜੀ?
ਹਕੀਮਾਂ, ਇੱਕ ਮਿੰਟ, ਗੇਟ
ਕਿੰਨੇ ਰੌਂਦ ਫਾਇਰ ਹੋਏ ਮੈਡਮ ਜੀ?
ਥਾਣੇ ਤੋਂ ਕਿੰਨੀ ਦੂਰੀ ਤੋਂ ਆਇਆ ਜਿਹੜਾ?
ਹਕੀਮਾਂ ਕਿੰਨੀ ਦੂਰੀ ਤੋਂ ਹੋਇਆ ਇਹ? ਆਪਣਾ ਕਿੱਥੇ ਕਰਕੇ ਰੇਹੜੀ ਲੱਗੀ ਸੀ? ਕਾਹਦੀ ਰੇਹੜੀ ਸੀ?
ਬਿਲਕੁਲ ਜਿਹੜਾ ਸਕੂਲ ਆ ਉਹਦੇ ਅੱਗੇ ਰੇਹੜੀ ਲੱਗਦੀ ਹੈ।
ਥਾਣੇ ਦੇ ਬਿਲਕੁਲ ਨਾਲ ਸੀ,
ਕਾਹਦੀ ਰੇਹੜੀ ਸੀ ਮੈਡਮ ਜੀ?
ਮੈਡਮ, ਕਿੰਨੇ ਵਜੇ ਦੀ ਘਟਨਾ ਜੀ ਇਹ?
ਰੇਹੜੀ ਉਹ ਆਂਡਿਆਂ ਦੀ ਵਗੈਰਾ ਦੀ ਲਾਉਂਦਾ ਸੀ।
ਅੱਛਾ
ਸਰ, ਬਿਲਕੁਲ ਥਾਣੇ ਦੇ ਨਾਲ ਸੀ ਜਿਹੜਾ ਵਕੂਆ ਹੋਇਆ।
ਥਾਣੇ ਤੋਂ ਬਿਲਕੁਲ 50 60 100 ਮੀਟਰ ਤੇ ਹੈਗਾ ਇਹ।
ਮੈਡਮ, ਕਿੰਨੇ ਬੰਦੇ ਸੀ ਜਿਹੜੇ ਗੋਲੀ ਚਲਾਈ?
ਕੁਛ ਅਜੇ ਕੁਛ ਨਹੀਂ ਪਤਾ, ਜੇ ਸੀਸੀਟੀਵੀ ਕੈਮਰੇ ਖੰਗਾਲਾਂਗੇ।
ਮੈਡਮ, ਉੱਥੋਂ ਦੇ ਲੋਕ ਕਹਿ ਰਹੇ ਕਿ ਨਾ ਲਾਈਟਾਂ ਵੀ ਬੰਦ ਕੀਤੀਆਂ ਜਾਂਦੀਆਂ ਜਿਹੜੀਆਂ ਕਿ ਕੋਈ ਹਾਦਸਾ ਹੋ, ਕੋਈ ਕੈਮਰਾ ਵੀ ਨਹੀਂ ਗਾ
ਇਹ ਦੇਖੋ, ਅਸੀਂ ਆਲਰੇਡੀ ਸਾਰੇ ਜਿਹੜੀਆਂ ਵਾ ਕਾਰਪੋਰੇਸ਼ਨ ਨੂੰ ਪਤਾ ਹੀ ਹੈ, ਚੱਲਦੀਆਂ ਵਾ ਲਾਈਟਾਂ, ਨਹੀਂ ਚੱਲਦੀਆਂ ਅੱਜ ਪਤਾ ਲੱਗ ਜੂ। ਚੱਲਦੀਆਂ ਹੁੰਦੀਆਂ ਲਾਈਟਾਂ, ਜੇ ਬੰਦ ਕੀਤੇ ਨੇ ਉਸ ਵਕਤ ਦੇਣ ਸੀਗਾ ਜੇ। ਬਾਕੀ ਫਿਰ ਵੀ ਸਾਡੀ ਇਹ ਤਫਤੀਸ਼ ਦਾ ਭਾਗ ਆ, ਉਹਦੇ ਦੌਰਾਨ ਜਿਹੜੀ ਗੱਲ ਸਾਹਮਣੇ।
ਉੱਥੇ। ਕਿੰਨੀਆਂ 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 ਗੋਲੀਆਂ ਲੱਗੀਆਂ
ਸਰ, ਪਤਾ ਲੱਗਾ
ਨਹੀਂ,
ਮੈਡਮ?
ਕਿੰਨੇ ਰਾਉਂਡ ਫਾਇਰ ਹੋਏ ਨੇ?
ਤਿੰਨ ਗੋਲੀਆਂ ਚੱਲੀਆਂ ਲੱਗਦੀਆਂ, ਲੱਗੀ ਉਹਨਾਂ ਨੂੰ ਅਜੇ ਮੈਂ ਅਜੇ
ਉਮਰ ਕਿੰਨੀ?
ਉਮਰ
ਦੇਖ ਰਹੀ ਹਾਂ।
ਕੀ ਸਿਚੁਏਸ਼ਨ ਕੀ ਹੈ ਮੈਡਮ, ਹਾਲਾਤ ਕੀ ਹੈ ਇਸ ਵੇਲੇ?
ਇੱਕ ਮਿੰਟ ਯਾਰ। ਮੈਡਮ, ਉਮਰ ਕਿੰਨੀ ਹੈ, ਕੀ ਨਾਮ ਹੈ?
ਦੇਖੋ, ਅਜੇ ਕ੍ਰਿਟੀਕਲ ਪੋਜੀਸ਼ਨ ਹੈਗੀ ਆ, ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਉਹਦੀ ਮਦਰ।
ਸਰ, ਕਿੰਨੇ ਪਰਸਨ ਸੀ ਜਿਹੜੇ ਆਏ ਸੀ ਗੋਲੀ ਚੱਲੀ?
ਇਹ ਕੁਛ ਨਹੀਂ ਅਜੇ ਪਤਾ, ਜਿੰਦੇ ਤੱਕ ਕੈਮਰਿਆਂ ਵਿੱਚ ਇਹ ਕੈਦ ਹੋਣਗੇ।
ਮੈਡਮ, ਕੀ ਨਾਮ ਹੈ ਤੇ ਕਿੰਨੀ ਉਮਰ ਹੈ?
ਇਹਨਾਂ ਦਾ ਨਾਮ ਯਸ਼ਪਾਲ ਹੈ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਮੈਡਮ?
ਮੈਡਮ, ਜਿਹਨੇ ਚਲਾਈਆਂ, ਮੈਡਮ, ਜਿਹਨੇ ਚਲਾਈਆਂ ਗੋਲੀਆਂ ਜੀ, ਉਹਦਾ ਕੀ ਨਾਮ ਹੈ ਜੀ?
ਉਮਰ ਕਿੰਨੀ ਸਰ? ਉਮਰ
45 ਸਾਲ, 50
ਮੈਡਮ
45 ਸਾਲ ਕਾ,
ਸਾਲ।
ਉਮਰ 40-45 ਸਾਲ ਹੈ।
45।
ਤੇ ਮੈਡਮ, ਕਿੱਥੋਂ ਦੇ ਰਹਿਣ ਵਾਲੇ ਆ?
ਮੈਡਮ, ਜਿਹਨੇ ਚਲਾਈਆਂ ਉਹਦਾ ਕੀ ਨਾਮ ਹੈ ਜੀ?
ਹਾਂਜੀ।
ਕਿੱਥੋਂ ਦੇ ਰਹਿਣ ਵਾਲੇ?
ਜਿਹਨੇ ਚਲਾਈਆਂ ਉਹਦਾ ਕੀ ਨਾਮ ਹੈ ਗੋਲੀਆਂ?